ਬੰਦ ਕਰ ਦੀ ਮਾੜਾ ਜਿਹਾ, ਕੱਟ ਕੇ ਫੇਰ ਲਾ। ਜਦੋਂ ਸਾਡਾ ਕਿਸੇ ਵੀ ਪਾਸੇ ਨਿੱਜੀ ਮਫਾਦ ਹੋ ਜਾਂਦਾ, ਉਸ ਵੇਲੇ ਉਹ ਕੰਮ ਅਸੀਂ ਸਹੀ ਤਰੀਕੇ ਨਾਲ ਨਹੀਂ ਕਰ ਸਕਦੇ। ਠੀਕ ਹੈ, ਮੈਂ ਤੁਹਾਨੂੰ ਸਪਸ਼ਟ ਲਫ਼ਜ਼ਾਂ 'ਚ ਦੱਸਤਾ ਵੀ ਮੇਰੇ ਪ੍ਰਤੀ ਕਿਸੇ ਨੂੰ ਕੋਈ 10 ਰੁਪਏ ਦੀ ਵੀ ਹੋ ਗਈ ਸ਼ਿਕਾਇਤ ਵੀ ਕਿਸੇ ਕ੍ਰਿਮੀਨਲ ਬੰਦੇ ਤੋਂ ਲੈ ਲਿਆ ਜਾਂ ਕਿਸੇ ਦਰਖਾਸਤ ਦੇ ਸੰਬੰਧ 'ਚ ਲੈ ਲਿਆ, ਉਹ ਮੈਨੂੰ ਡਾਇਰੈਕਟ ਆ ਕੇ ਦੱਸ ਦੇਣਾ ਵੀ ਆਹ ਤੁਹਾਡੇ ਪੁਲਿਸ ਅਫਸਰ ਨੇ ਆਹ ਗੱਲਬਾਤ ਕਰ ਲਈ, ਜਾਂ ਮੇਰੇ ਨਾਂ ਤੇ ਕੋਈ ਲੈ ਗਿਆ ਕੋਈ। ਮੇਰੇ ਨਾਂ ਤਾਂ ਮੈਂ ਉਸ ਮਾਲਕ ਤੋਂ ਡਰ ਕੇ ਕਹਿੰਦਾ, ਮੇਰਾ ਨਾਂ ਤਾਂ ਹੁਣ ਸੀਐਮ ਸਾਹਿਬ ਆਏ ਔਰ ਸਾਬਕਾ ਸੀਐਮ ਸਾਹਿਬ ਆਏ, ਦਿੱਲੀ ਦੇ ਆਏ ਔਰ ਮਾਨਯੋਗ ਡੀਜੀਪੀ ਸਾਹਿਬ ਆਏ ਔਰ ਮੇਰਾ ਤਾਂ ਹੁਣ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਾ ਕਿ ਮੈਂ ਕਿਸ ਲੈਵਲ ਦਾ ਇਨਸਾਨ ਹਾਂ। ਠੀਕ ਹੈ, ਪਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿੰਨਾ ਚਿਰ ਮੇਰੇ ਕੋਲ ਚਾਰਜ ਹੈ, ਮੇਰੇ ਕੋਲ ਚਾਰਜ ਹੈ ਇੱਕ ਦਿਨ, ਮੇਰੇ ਕੋਲ ਹੈ ਇੱਕ ਮਹੀਨਾ, ਮੇਰੇ ਕੋਲ ਹੈ ਇੱਕ ਸਾਲ, ਜਿੰਨਾ ਚਿਰ ਮੇਰੇ ਕੋਲ ਚਾਰਜ ਹੈ, ਕਿਸੇ ਵੀ ਬੰਦੇ ਨੂੰ ਕੋਈ ਪੈਸੇ ਦੀ ਕੋਈ ਦੂਈ ਆ ਗਈ ਕਿ ਵੀ ਆਹ ਤੁਹਾਤੋਂ ਹੁੰਦੇ ਆ ਪਿੰਡਾਂ ਦੇ ਵਿੱਚ ਕਈ ਬੰਦੇ ਹੁੰਦੇ ਆ ਵੀ ਐਸਐਚਓ ਸਾਹਿਬ ਨੂੰ ਮਿਲਣਾ, ਫਲਾਣੇ ਨੂੰ ਮਿਲਣਾ, ਨੋ ਨਥਿੰਗ, ਮੇਰੇ ਕੋਲ ਉਹ ਕੰਮ ਨਹੀਂ ਹੁੰਦਾ। ਮੈਂ ਉਹੋ ਜਿਹਾ ਕੰਮ ਕਰਦਾ। ਔਰ ਜੋ ਨਸ਼ਿਆਂ ਪ੍ਰਤੀ ਇਹ ਬਦਨਾਮ ਹੋ ਚੁੱਕਾ ਔੜ, ਠੀਕ ਹੈ, ਅੱਜ ਤੋਂ ਹੀ ਨੋਟ ਕਰ ਲਿਓ, ਮੈਸੇਜ ਚੱਲ ਗਿਆ ਹੋਣਾ ਅੱਜ ਤੋਂ ਹੀ। ਇਸ ਕਰਕੇ ਸਭ ਤੋਂ ਵੱਡੀ ਕੀ ਹੈ, ਤੁਸੀਂ ਜਿੰਨੇ ਵੀ ਜੋ ਵੀ ਹੈ, ਸਭ ਤੋਂ ਵੱਡੀ ਕੀ ਗੱਲ ਹੈ, ਜਿਹੜਾ ਵੀ ਬੰਦਾ ਆਣਾ, ਜਿਸ ਵੀ ਰੂਪ ਵਿੱਚ ਮੇਰਾ ਆਣਾ, ਮੈਂ ਉਹਦਾ ਸਤਿਕਾਰ ਕਰਨਾ। ਲਾ ਐਂਡ ਆਰਡਰ ਦੀ ਸਥਿਤੀ ਨੂੰ ਕਾਮਯਾਬ ਰੱਖਣਾ ਮੇਰੀ ਪਹਿਲੀ ਡਿਊਟੀ ਹੈ ਔਰ ਕਰਨੀ ਹੈ। ਮੇਰੇ ਭਰਾ ਬਣ ਕੇ ਰਹਿਣਾ ਸਭ ਤੋਂ ਪਹਿਲਾਂ ਕੀ ਵੱਡੀ ਇਨਸਾਨੀਅਤ। ਔਰ ਤੁਸੀਂ ਮੇਰੀ ਕੀ ਹੈ ਪਬਲਿਕ ਔਰ ਮੈਂ ਤੁਹਾਡਾ ਸਰਵੈਂਟ, ਪਬਲਿਕ ਸਰਵੈਂਟ ਹੈ।
ਬਹੁਤ ਖੁਸ਼ੀ ਵਾਲੀ ਗੱਲ, ਬਹੁਤ ਖੁਸ਼ੀ ਵਾਲੀ।
ਤੁਸੀਂ 10 ਰੁਪਏ ਦੇ ਚਾਹ ਦਾ ਪੱਤੀ ਦਾ ਪੈਕਟ ਲੈਂਦੇ ਆ, ਉਹਦੇ 'ਤੇ ਵੀ ਟੈਕਸ, ਉਹ ਮੈਨੂੰ ਕਿਹਦੇ ਰੂਪ 'ਚ ਆਉਣਾ? ਤਨਖਾਹ ਦੇ ਰੂਪ 'ਚ। ਠੀਕ ਹੈ, ਤੁਸੀਂ ਦੁੱਧ ਦਾ ਪੈਕਟ ਖਰੀਦਦੇ, ਤੁਸੀਂ ਲੋਹਾ ਖਰੀਦਦੇ, ਤੁਸੀਂ ਸੀਮੈਂਟ ਖਰੀਦਦੇ, ਉਹਦੇ ਟੈਕਸ ਲੱਗਦਾ। ਉਹ ਟੈਕਸ ਮੈਨੂੰ ਕਿਸ ਰੂਪ 'ਚ ਮਿਲਦਾ? ਮੇਰੀ ਤਨਖਾਹ ਦੇ ਰੂਪ 'ਚ। ਜੇ ਮੈਂ ਫੇਰ ਕੰਮ ਨਾ ਕਰਾਂ, ਫੇਰ ਮੈਨੂੰ ਮਰ ਜਾਣਾ ਚਾਹੀਦਾ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਾਨੂੰ ਬਹੁਤ ਮਿਲ ਕੇ ਖੁਸ਼ੀ ਹੋਈ ਆ, ਪਰ ਮੈਂ ਜੋ ਆਪਣੀ ਗੱਲ ਦੱਸ ਰਿਹਾ ਕਿ ਸਾਡੇ ਕੋਲ ਰੋਜ਼ ਚਾਰ ਪੰਜ ਪਾਰਟੀਆਂ ਆਉਂਦੀਆਂ। ਪੁਲਿਸ ਤੇ ਕਹਿੰਦੀ ਆ ਵੀ ਆਪਾਂ ਪੈਸਾ ਨਹੀਂ ਲੈਣਾ, ਪਰ ਲੋਕ ਕਹਿ ਰਹੇ ਆ, ਬਾਬਾ ਜੀ ਦੱਸੋ, ਫੋਨ ਕਰੋ, ਸੇਵਾ ਕਰੀਏ। ਧੱਕੇ ਨਾਲ ਆਪ ਦੇਣਾ ਚਾਹੁੰਦੇ ਆ, ਜੇ ਤੁਸੀਂ ਨਹੀਂ ਲੈਣਾ ਚਾਹੁੰਦੇ।
ਤੁਹਾਡੀ ਕਿਰਪਾ ਹੈ ਕਿ ਇਹ ਚੌਕੀ ਹੁੰਦੀ ਸੀ, ਉਸ ਵੇਲੇ ਮੈਂ ਇੱਥੇ ਮੁਨਸ਼ੀ ਰਿਹਾ।
ਹਾਂਜੀ।
ਉਹ ਪਰਲੇ ਪਾਸੇ ਹੁੰਦੀ ਸੀ ਇਹ ਬਹਾਰਾ ਰੋਡ।
ਕਿਹੜੀ?
ਮੈਂ ਉਸ ਵੇਲੇ ਇੱਥੇ ਮੁਨਸ਼ੀ ਰਿਹਾ। ਉਹ ਤੋਂ ਬਾਅਦ ਮੈਨੂੰ ਹੁਣ ਤੁਹਾਡੇ ਦੁਆਰਾ ਮੌਕਾ ਮਿਲਿਆ। ਜਿੰਨੀ ਮਾਨਯੋਗ ਐਸਐਸਪੀ ਸਾਹਿਬ ਮੌਕਾ ਲਾਣਗੇ ਸੇਵਾ ਦਾ, ਉਨੀ ਕਰਾਂਗਾ। ਬਾਕੀ ਜਿਸ ਦਿਨ ਕਹਿਣਗੇ ਵਾਪਸ ਆ ਜਾਓ, ਉਸ ਦਿਨ ਵਾਪਸ ਚੱਲ ਜਾਵਾਂਗਾ।
ਸ਼ਹੀਦ ਸਿੰਘ ਕਿਰਪਾ ਕਰਨ, ਤੁਹਾਡੇ ਮਿਹਰ ਭਰਿਆ ਹੱਥ ਰੱਖ ਕੇ,
ਜਿੱਦਾਂ ਦੀ ਤੁਸੀਂ ਸ਼ਖਸੀਅਤ, ਅਸੀਂ ਤਾਂ ਕਹਾਂਗੇ ਤੁਸੀਂ ਜਦ ਡੀਐਸਪੀ ਬਣ ਕੇ ਸਾਡੇ ਜਾਓ ਜੀ।
ਨੀਵਾਂ ਰੱਖ ਕੇ, ਮੱਤ ਉੱਚੀ ਸੁੱਚੀ ਤੇ ਤੁਸੀਂ
ਕਰਨ ਜਾਵੇ, ਨਿਹਾਲ ਹੋ ਜਾਵੇ। ਆਪ ਉਪਕਾਰੀ ਪਰਉਪਕਾਰੀ, 14 ਜੰਗਾਂ ਯੁੱਧਾਂ ਦੇ ਮਾਲਕ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਾਵੇ।
ਆਗਿਆ ਦਿਓ ਜੀ ਸਾਨੂੰ ਹੁਣ।
ਮੈਂ ਕੌਣ ਹੁੰਦਾ ਆਗਿਆ ਦੇਣ ਵਾਲਾ? ਨਹੀਂ, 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 ਨਹੀਂ। ਮੈਂ ਤਾਂ ਤੁਹਾਡੇ ਦਰਸ਼ਨ ਕਰਨ ਬਾਹਰ ਆਇਆ ਉੱਠ ਕੇ।
ਇਹ ਸਾਡੇ ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਆ, ਬੁੱਢਾ ਦਲ ਦੇ ਜਥੇਦਾਰ ਆ। ਸਾਡੀ ਛਾਉਣੀ ਹੈਗੀ ਆ ਬੁੱਢਾ ਦਲ ਦੀ ਗੜ੍ਹਸ਼ੰਕਰ, ਉੱਥੋਂ ਦੇ ਮੁਖੀ ਆ, ਰਮਨਪ੍ਰੀਤ ਹਸਪੀਟਲ ਦੇ ਨੇੜੇ।
ਹਾਂ, ਰਮਨ ਦੇ।
ਹਾਂਜੀ, ਉੱਥੇ ਆਪਣੀ ਛਾਉਣੀ ਆ।
ਮੈਂ ਬੇਸਿਕਲੀ ਮੇਰਾ ਪਿੰਡ ਪੈਂਦਾ ਗੱਜਰ ਮਦੂਦ।